ਹਾਂਜੀ ਬਾਈ ਜੀ, ਲੁੱਟ ਪਾਤੀ ਮੱਗਰ ਬੱਖੀ ਪਾੜ ਦੇ ਛੋਟੇ ਭਾਈ ਨੇ, ਉਹਦੇ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ। ਪਹਿਲਾਂ ਦੱਸ ਦਈਏ ਵੀ ਆ ਜਿਹੜਾ ਕੋਟ ਆ, ਫਰ ਲੱਗੀ ਹੋਈ ਹੈ, ਆ ਉੱਪਰ ਟੋਪੀ ਵੀ ਲੱਗੀ ਹੋਈ ਹੈ, ਬ੍ਰਾਂਡਡ ਪੀਸ ਹੈ ਜਮਾ। ਇਹਦੇ ਨਾਲ ਦੇ ਪੰਜ ਪੰਜ ਸੌ ਰੁਪਏ ਦੇ, ਚਾਹੇ ਲੇਡੀਜ਼ ਲੈ ਲਓ ਚਾਹੇ ਜੈਂਟਸ। ਆਉਣਾ ਕਿੱਥੇ ਹੈ? ਆ ਗੁਰਦੁਆਰਾ ਚੌਂਕ, ਆ ਗੁਰਦੁਆਰਾ ਚੌਂਕ ਤੋਂ ਇੱਧਰ ਆ ਦੇਖੋ, ਆ ਉੱਪਰ ਬੋਰਡ ਲੱਗਿਆ ਹੋਇਆ ਨਰੰਜਣ ਲਾਲ ਰੱਲੇ ਵਾਲਾ ਦਾ। ਆ ਜਾਓ, ਨੇੜੇ ਆ ਜਾਓ, ਹੁਣ ਤੁਹਾਨੂੰ ਦਿਖਾਉਣੇ ਕੋਟ। ਆ ਦੇਖੋ, ਆ ਜਿਹੜੇ ਕੋਟ ਆ ਪੰਜ ਪੰਜ ਸੌ ਦੇ ਆ। ਆ ਲਓ, ਜਿੰਨੇ ਮਰਜ਼ੀ ਲਓ। ਆ ਟੋਪੀ ਲੱਗੀ ਹੋਈ ਹੈ, ਹਰੇਕ ਕੋਟ ਦੇ ਅੰਦਰ ਫਰ ਲੱਗੀ ਹੋਈ ਹੈ। ਰੇਟਾਂ ਦਾ ਖੁੱਲਾ ਚੈਲੰਜ ਹੈ, ਪੰਜ ਸੌ ਰੁਪਏ ਦਾ ਕੋਈ ਦੇ ਦੇ ਤਾਂ ਫ੍ਰੀ ਦੇ ਦਿਆਂਗੇ। ਇਹਦੇ ਵਿੱਚ ਲੇਡੀਜ਼ ਜੈਂਟਸ ਜਿਹੜੇ ਮਰਜ਼ੀ ਲੈ ਲਓ। ਆ ਲਓ, ਆ ਲਓ, ਲੇਡੀਜ਼ ਕੋਟ ਤੁਹਾਨੂੰ ਦਿਖਾਈਏ। ਪੰਜ ਪੰਜ ਸੌ ਰੁਪਏ ਦੇ ਬ੍ਰਾਂਡਡ ਕੋਟ ਹੈ ਬਾਈ, ਬ੍ਰਾਂਡਡ। ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਜਿਹੜਾ ਮਰਜ਼ੀ ਰੰਗ। ਆ ਜਿਹੜੇ ਪੰਜ ਪੰਜ ਸੌ ਰੁਪਏ ਵਾਲੇ ਪੀਸ ਆ ਬਾਹਰ ਕੱਢੇ ਪਏ ਨੇ, ਆ ਦੇਖੋ, ਆ ਪਏ ਨੇ। ਆ ਕੋਲੇ ਆ ਕੇ ਦਿਖਾ ਦਿੰਦੇ ਤੁਹਾਨੂੰ। ਆ ਦੇਖੋ, ਰੰਗ ਦੇਖ ਲਓ, ਡਿਜ਼ਾਈਨ ਦੇਖ ਲਓ, ਜਿੰਨੇ ਮਰਜ਼ੀ ਤੁਸੀਂ ਕੋਟ ਲੈ ਲਓ ਪੰਜ ਪੰਜ ਸੌ ਰੁਪਏ ਦੇ। ਇਹ ਆ ਇੱਥੇ ਆ ਮੁੰਡਾ ਹੋਊਗਾ ਹਾਜ਼ਰ। ਇਹ ਹੈਗਾ ਜੀ ਮੱਗਰ ਬੱਖੀ ਪਾੜ ਦਾ ਛੋਟਾ ਭਾਈ, ਇਹ ਇੱਥੇ ਹੁੰਦਾ ਤੇ ਇਹਨੇ ਪਾਤੀ ਲੁੱਟ। ਪੰਜ ਪੰਜ ਸੌ ਰੁਪਏ ਕੋਟ, ਜਿਹੜਾ ਮਰਜ਼ੀ ਰੰਗ ਲਓ, ਜਿਹੜਾ ਮਰਜ਼ੀ ਲਓ ਡਿਜ਼ਾਈਨ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਫੋਨ ਘੁਮਾਓ, ਜਾਣਕਾਰੀ ਪਾਓ। ਇੱਕ ਵਾਰੀ ਤੁਹਾਨੂੰ ਲੋਕੇਸ਼ਨ ਫੇਰ ਦਿਖਾ ਦਈਏ। ਆ ਗੁਰਦੁਆਰਾ ਚੌਂਕ ਹੈ ਤੇ ਆ ਹੈਗਾ ਜੀ ਸੇਠੀ ਬੂਟ ਤੇ ਆ ਸਾਹਮਣੇ ਆ ਗਿਆ ਨਰੰਜਣ ਲਾਲ ਰੱਲੇ ਵਾਲਾ ਸੌਰਵ ਫੈਸ਼ਨ ਪੁਆਇੰਟ। ਇੱਥੇ ਆ ਕੇ ਤੁਸੀਂ ਮੇਲੇ ਦਾ ਫਾਇਦਾ, ਮੌਕੇ ਦਾ ਫਾਇਦਾ ਚੁੱਕ ਸਕਦੇ ਹੋ।